ਆਪਣੇ ਮੁਰੱਬੇਬੰਦੀ ਨੂੰ ਚੁਰੰਜਾ ਸਾਲ ਹੋ ਗਏ। ਮੈਨੂੰ ਪੂਰੀ ਸੁਰਤ ਆ, ਮੈਂ ਤਕੜਾ ਸੀ ਉਦੋਂ। ਜਾਣੀ ਆਪਣੇ ਇੰਨੀਆਂ ਝੁੜੀਆਂ ਸੀ ਨਾ, ਜਿਹੜਾ ਆਹ ਰਾਹ ਮੀਨੀਆਂ ਦਾ ਜਾਂਦਾ, ਤੁਸੀਂ ਗਏ ਨਹੀਂ ਹੋਏ, ਸੜਕ ਜਾਂਦੀ ਹੈ ਇੱਥੋਂ ਦੀ ਨਾ ਗੱਡੀਆਂ ਇੱਧਰ ਇੱਧਰ ਵਜਾਓ, ਸਾਰੀਆਂ ਆਹ ਊਂ ਹੀ ਸੀ ਜੰਗਲੀ ਪਿਆ। ਤੇ ਇੱਥੇ ਰਾਹੀ ਹੀ ਲੁੱਟਦੇ ਸੀ ਲੋਕ, ਲੁੱਟਦੇ ਸੀ। ਸਾਡੇ ਕੇਂਦਰ ਚ ਮਿਆਰ ਸੀ, ਨੂੰ ਮਰੇ ਨੂੰ ਹੋ ਗਏ ਮੈਂ ਦਸ ਕੁ ਸਾਲ। ਇੱਥਾਂ ਇੰਨਾ ਉੱਚਾ ਸੀ, ਮੈਂ ਇੱਥੋਂ ਬੜਾ ਅੰਦਰੋਂ ਆ। ਉੱਥੇ ਡਾਂਗ ਲੈ ਕੇ ਜਾ ਵੜਿਆ ਤੇ ਬੰਗਾਂ ਦਾ ਵਣਜਾਰਾ ਆਵੇ ਉਸ ਰਾਹ ਤੇ, ਮਾਰ ਕੇ ਡਾਂਗ ਕਹਿੰਦਾ, ਕੀ ਆ ਉਹ ਰੱਖ ਰਹੇ ਹੋ? ਆਹ ਕੁਛ ਵੀ ਨਹੀਂ, ਹੁਣ ਬੰਗਾਂ ਦੀ ਸਾਰੀਆਂ ਭੰਨਤੀਆਂ। ਉੱਥੇ ਐ ਲੁੱਟੀ ਜਾਂਦੇ ਸੀ ਤੇ ਉਦੋਂ ਸੱਪ ਬਾਹਲੇ ਸੀ। ਤੇ ਸਾਡੇ ਉਹ ਮੁੰਡਾ ਮੁਹੰਤਾ, ਹੁਣ ਤਾਂ ਮਰ ਗਿਆ, ਤੇ ਉਹ ਇਧਰ ਵਿਆਹਿਆ ਵਾ ਜਗਰਾਵਾਂ ਕੰਨੀ। ਜਦੋਂ ਉਹ ਜਗਰਾਮੀ ਗਿਆ ਤੇ ਤਾਂਗੇ 'ਚ ਇਹ ਵੀ ਚੜ੍ਹ ਗਿਆ, ਤਾਂਗੇ ਬਹੁਤ ਸੀ ਉਦੋਂ, ਤੇ ਤਾਂਗੇ 'ਚ ਉਹ ਵੀ ਬੈਠਾ। ਉਹਦੀ ਆਹ ਲੱਤ ਸੀ ਜਿਹੜੀ ਨਾ ਸਾਰੀ ਬੱਗੀ ਹੋਈ ਵੀ, ਮੈਂ ਫਲੇਰੀ ਹੁੰਦੀ ਆ ਚਿੱਟੀ ਆਂਡੇ ਵਰਗੀ। ਉਹ ਕਹਿੰਦਾ, ਦੇਖ ਕਹਿੰਦਾ ਬਾਈ ਯਾਰ, ਇੰਨੀ ਫਲੇਰੀ ਕਿਤੇ ਤੇਰੇ ਭੋਰਾ ਵੀ ਮਾਸ ਕਾਲ ਦੂਜਾ ਨਹੀਂ ਹੈ ਤੇ ਚਿੱਟੀ ਚਿੱਟੀ ਹੋਈ ਪਈ ਆ। ਉਹਦਾ ਭਰਾਵਾ ਇਹਦਾ ਤਾਂ ਖੁਸ਼ੀ ਪੁੱਛਣ ਵਾਲੀ ਗੱਲ ਨਹੀਂ। ਉਹਦਾ ਫਿਰ ਮੈਨੂੰ ਦੱਸ ਹੀ ਦੇ। ਉਹਦਾ ਯਾਰ ਮੈਂ ਗਿਆ ਵਿਆਹਿਆ, ਉਦੋਂ ਸਾਈਕਲ ਛੂਕਲ ਨਹੀਂ ਸੀ ਹੁੰਦੇ, ਮੋਟਰਸਾਈਕਲ ਤੇ ਸਾਈਕਲ ਵੀ ਨਹੀਂ ਸੀ ਹੁੰਦੇ। ਤੇ ਇਹਦਾ ਮੇਰੇ ਦੇਖਣ 'ਚ ਵੀ ਦਸਾਂ ਘਰਾਂ 'ਚ ਇੱਕ ਸਾਈਕਲ ਹੁੰਦਾ ਸੀ ਮਸਾਂ। ਤੇ ਉਦੋਂ ਬੋਤੇ ਘੋੜੀਆਂ ਹੁੰਦੇ ਸੀ, ਬੋਤਿਆਂ ਨਾਲ ਵਾਹੀ ਵੀ ਕਰਦੇ ਸੀ ਲਾਉਣੇ ਜਾਣ ਨੂੰ। ਉਹਦਾ ਮੈਂ ਵਿਆਹਿਆ ਗਿਆ ਨਵਾਂ ਤੇ ਬੋਤਾ ਮੇਰੇ ਕੋਲੇ ਵਾਲਾ ਸਾਡਾ ਮਸਤੀ ਉੱਠਿਆ, ਬਹੁਤ ਬੋਤਾ ਸਾਂਭਿਆ ਹੋਇਆ। ਮੈਂ ਬੋਤਾ ਲੈ ਕੇ ਸਹੁਰੀ ਜਾ ਵੜਿਆ। ਜਦੋਂ ਸਹੁਰਿਆਂ ਤੋਂ ਉੱਧਰੋਂ ਮੁੜਿਆ ਮੈਂ ਤੇ ਬੁਹਾਉਣ ਲੱਗਿਆ ਬੋਤੇ ਨੂੰ ਨਾ, ਬੋਤਾ ਬਹਿ ਗਿਆ, ਦੋਨੇ ਜੀ ਬਹਿ ਗਏ ਅਸੀਂ ਤੇ ਬਹਿ ਕੇ ਉੱਧਰੋਂ ਤੁਰ ਪਏ। ਤੇ ਉੱਥੇ ਆਦਾ ਨਲਕਾ ਲੱਗਿਆ ਹੋਇਆ ਸੀ, ਨਲਕਾ ਲੱਗਿਆ ਤੇ ਦਰਖਤ ਅਗੇ ਮੈਨੂੰ ਮੇਰੇ ਘਰਾਂ ਵਾਲੀ ਕਹਿੰਦੀ ਵੀ ਮੈਂ ਪਿਸ਼ਾਬ ਕਰਨਾ। ਆਦਾ ਮੈਂ ਆਖਿਆ ਲੈ ਨਾਲੇ ਮੈਂ ਕਰ ਲੂੰ ਪਿਸ਼ਾਬ, ਪਾਣੀ ਪੂਣੀ ਪੀਂਦੇ ਹਾਂ, ਘੁੱਟ ਦਸ ਜ਼ਰੂਰ ਪੀਤੀ ਆ ਰਾਤ ਦੀ। ਤੇ ਆਦਾ ਤਾਹਾਂ ਤੋਂ ਮਾਰੇ ਮੈਂ ਜਦੋਂ ਨੇ ਉੱਤਰ ਕੇ ਵੀ ਲਮਕ ਕੇ ਉੱਤਰ ਕੇ ਬਹਾ ਲੈਂਦੇ ਸੀ, ਨਹੀਂ ਆ ਬੋਤੇ ਨੂੰ ਇਹ ਛਿੱਚ ਕਹਿਣਾ ਮੁਹਾਰਾ ਨਾ ਬਹਿ ਜਾਂਦਾ ਸੀ। ਉਹਨੇ ਬੋਤਾ ਬੁਹਾਇਆ ਤੇ ਉੱਤਰ ਗਏ। ਉੱਤਰ ਕੇ ਤੇ ਚੱਲ ਪਾਣੀ ਪੀਤਾ, ਪਿਸ਼ਾਬ ਪਸ਼ੂਬ ਕੀਤਾ। ਆਰਾ ਜਦੋਂ ਮੈਂ ਬੋਤੇ ਨੂੰ ਬੁਹਾਉਣ ਲੱਗਿਆ, ਬੋਤਾ ਉੱਠ ਖੜਿਆ। ਬੋਤੇ ਨੂੰ ਬੁਹਾਉਣ ਲੱਗਿਆ, ਆਰਾ ਮੇਰੇ ਕੋਲ ਦੋ ਤਿੰਨ ਹੱਥ ਸੋਟੀ ਬੜੀ ਨਰੋਈ ਸੰਭ ਸੰਭ ਚਾੜੇ ਸੋਟੀਆਂ ਰੱਖਦੇ ਸੀ ਨਾਲ ਉਦੋਂ। ਆਰਾ ਬੋਤਾ ਬੈਠਾ ਨਾ, ਅੜੀ ਫੜ ਗਿਆ, ਸਿਆਲ ਦਾ ਮਹੀਨਾ ਮਸਤੀ ਹੋਇਆ। ਆਰਾ ਮੈਂ ਬੋਤੇ ਦੇ ਸੋਟੀ ਮਾਰਤੀ।
ਆ ਸੋਟੀ ਮਾਰਨ ਦੀ ਦੇਰ ਸੀ, ਆਹਦਾ ਪੈ ਗਿਆ ਮੈਨੂੰ, ਉੱਤੇ ਨੂੰ ਡਿੱਗੇ ਬੁੱਕ ਬੁੱਕ ਕੇ। ਆਹਦਾ ਮੈਂ ਉਹ ਦਰਖਤ ਸੀ ਤੂਤ ਦੇ ਦਾਲੇ ਆ, ਦੋ ਤਿੰਨ ਗੇੜੇ ਖਾਧੇ, ਖਾ ਕੇ ਤੇ ਉਹ ਜਿਵੇਂ ਵਧੀ ਹੁੰਦੀ ਆ, ਉਹਦਾ ਮੁਹਾਰ ਸੀ ਦੂਰੀ, ਮੁਹਾਰ ਲੌਂਕਦੀ ਤੇ ਡੰਡੀ ਚੜ੍ਹ ਗਈ। ਉਹ ਡੰਡੀ ਚੜ੍ਹ ਗਿਆ ਤਾਂ ਮੈਨੂੰ ਪਤਾ ਲੱਗ ਗਿਆ। ਮੈਂ ਆਪਦੇ ਘਰ ਵਾਲੀ ਨੂੰ ਕਿਹਾ ਵੀ ਤੈਨੂੰ ਕੁਛ ਨਹੀਂ ਆਂਹਦਾ ਤੇ ਤੂੰ ਆ ਪਿੰਡ ਜਾ ਵੜਾ ਤੇ ਮੈਨੂੰ ਨਹੀਂ ਬੋਤੇ ਨੇ ਛੱਡਣਾ। ਤੇ ਮੈਂ ਆਹਦਾ ਸਿਰ ਤੋੜ ਭੱਜ ਲਿਆ, ਪਿੰਡ ਨੂੰ ਭੱਜਿਆ ਵੀ ਪਿੰਡ ਜਾ ਵੜਾਂ। ਤੇ ਗਾਹਾਂ ਦਾ ਮੈਂ ਜਦੋਂ ਗਾਹਾਂ ਗਿਆ ਨਾ ਤੇ ਕਿਸੇ ਦੇ ਤੋਂ ਬੋਰ ਹੋਣ ਲੱਗ ਗਏ ਸੀ ਤੇ ਬੋਰ ਕੀਤਾ ਤੇ ਬੋਰ ਹੋਇਆ ਨਾ ਜਾਂ ਛੱਡ ਗਏ ਉਵੇਂ ਤੇ ਟੋਆ ਪੱਟਿਆ ਵਿਆ ਤੇ ਉਹਦੇ ਦਾਲੇ ਕਾਨੇ ਕੂਨੇ ਜੇ ਤੇ ਦਰਖਤ ਕੋਈ ਨੇੜੇ ਨਾ, ਨਹੀਂ ਤਾਂ ਦਰਖਤ ਤੇ ਚੜ੍ਹ ਜਾਂਦਾ। ਬੋਤੇ ਨੇ ਮਾਰਿਆ ਜ਼ੋਰ ਤੇ ਦੋਨੇ ਲਾਠੀਆਂ ਕਢਾ ਲਈਆਂ। ਕਢਾ ਕੇ ਦਾ ਭੱਜ ਲਿਆ ਤੇ ਆਹਦਾ ਮੈਨੂੰ ਵੀ ਦਿਖ ਗਿਆ ਬੋਤਾ ਆ ਗਿਆ। ਮੈਨੂੰ ਆਹਦਾ ਕੋਲੇ ਕੁਛ ਨਾ ਦਿਸੇ, ਦਰਖਤ ਉਹਦਾ ਦਰਖਤ ਤੇ ਚੜ੍ਹ ਜਾ। ਮੈਂ ਆਹਦਾ ਉਹਦੇ ਛਾਲ ਮਾਰ ਗਿਆ ਡਰਦਾ ਮਾਰ, ਹਾਂ ਟੋਏ 'ਚ। ਹੁਣ ਟੋਏ ਛਾਲ ਮਾਰੀ ਤੇ ਸੱਪ ਆਪਣੇ ਹੈਗੇ, ਅਜੇ ਵੀ ਹੈਗੇ ਉਹ। ਉਹ ਇੰਨਾ ਹੀ ਸੱਪ ਆ, ਇੰਨਾ ਹੀ। ਉਹ ਰਹਿੰਦਾ ਕਾਲੇ ਨਾਗ ਦੇ ਸਿਰ ਤੇ। ਉਹਨੇ ਐਂ ਛੇਤੀ ਕੁਛ ਨਹੀਂ ਕਹਿੰਦਾ, ਉਹ ਜਦੋਂ ਬੁੜਕ ਐਂ ਬੁੜਕਣਾ ਉਹਨੇ, ਤੁਰਦਾ ਨਹੀਂ, ਐਂ ਬੁੜਕ ਕੇ ਦਾ ਵੱਜਦਾ ਇੱਥੇ ਆ, ਇੱਥੇ ਵੱਜਣ ਸਾਰ ਡੰਗ ਮਾਰ ਕੇ ਉੱਥੇ ਹੀ ਵਾਪਸ ਫੇਰ ਜਾਊ। ਜਦੋਂ ਉਹਦਾ ਛਾਲ ਮਾਰੀ ਤੇ ਇੱਕ ਪਾਸੇ ਇਹਦਾ ਖੜਦੇ ਖੜਦੇ ਮੂਹਰੇ ਐਂ ਗੁੰਝਲੀ ਮਾਰੀ ਵੀ ਤੇ ਕਾਲਾ ਨਾਗ ਬੈਠਾ ਉਹਦੇ ਉੱਤੇ ਵਾਲਾ। ਉਹ ਆਹਦਾ ਦੇਖ ਕੇ ਭੈਣ ਦਾ ਮੇਰਾ ਤਾਂ ਮੂੰਹ ਨਿਕਲ ਗਿਆ ਵੀ ਭੈਣ ਸੱਪ ਤੋਂ ਬੋਤੇ ਤਾਂ ਹੁਣ ਬਚ ਜਾਂਦਾ, ਇਹਨੇ ਕਦੋਂ ਛੱਡਿਆ। ਪਰ ਆਹਦਾ ਮੈਨੂੰ ਉਹਨੇ ਕੁਛ ਨਹੀਂ ਕਿਹਾ। ਜਦੋਂ ਬੋਤਾ ਜਾ ਵੜਿਆ, ਬੋਤੇ ਨੇ ਦੇਖਿਆ ਜਾ ਕੇ, ਪਤਾ ਲੱਗ ਗਿਆ ਵੀ ਇਹਦੇ ਛਾਲ ਮਾਰੀ। ਪਹਿਲਾਂ ਤਾਂ ਬੋਤੇ ਨੇ ਗੋਡੀਆਂ ਲਾਈਆਂ, ਗੋਡੀਆਂ ਲਾ ਕੇ ਲੰਮੀ ਧੌਣ ਹੁੰਦੀ ਆ ਤਾਂ ਐਂ ਐਂ ਥੱਲੇ ਨੂੰ ਕਰੇ ਮੈਨੂੰ ਖਿੱਚਣ ਨੂੰ, ਪਰ ਧੌਣ ਨਾ ਗਈ। ਆਹਦਾ ਮੈਂ ਜਮਾਂ ਐਂ ਲਿਫ ਗਿਆ ਤੇ ਸੱਪ ਨੇ ਮੈਨੂੰ ਨਹੀਂ ਕੁਛ ਕਿਹਾ। ਆਹਦਾ ਬੋਤਾ ਬੁੱਕਿਆ ਰਾ ਤਾਂ ਹੱਥੋਂ ਝੱਗ ਡਿੱਗਦੀ ਸੀ ਬੋਤੇ ਦੇ ਮੂੰਹ 'ਚੋਂ, ਝੱਗ ਡਿੱਗੀ, ਝੱਗ ਉਹ ਕਾਲੇ ਨਾਗ ਤੇ ਡਿੱਗੀ।
ਅੱਛਾ।
ਜਦੋਂ ਝੱਗ ਡਿੱਗੀ ਆਹਦਾ ਮੈਨੂੰ ਐਂ ਬੁੜਕਦਾ ਆਪ ਦਿਸਿਆ, ਐਂ ਬੁੜਕਿਆ, ਬੁੜਕ ਕੇ ਇੱਥੇ ਵੱਜਿਆ ਬੋਤੇ ਦੇ ਜਾ ਕੇ, ਵੱਜਣ ਸਾਰ ਉਹ ਸੱਪ ਤੇ ਬਹਿ ਗਿਆ। ਸੱਪ ਖੱਡ 'ਚ ਵੜ ਗਿਆ ਤਾਂ ਬੋਤਾ ਦਾੜ ਦੇਣੇ ਜਾ ਡਿੱਗਿਆ।
ਅੱਛਾ।
ਜੋ ਬੋਤਾ ਦਾ ਦਾੜ ਦੇਣੇ ਜਾ ਡਿੱਗਿਆ ਤੇ ਆਹਦਾ ਮੈਂ ਕਿਹਾ ਵੀ ਡਿੱਗ ਪਿਆ ਇਹ ਤਾਂ। ਤੇ ਆਹਦਾ ਮੈਂ ਕਾਨੇ ਫੜੇ, ਦੇਹੇ ਵਟਾਇਆ ਕਾਨਿਆਂ ਦਾ, ਕਾਨੇ ਵਿੱਚ ਉਤਰੇ ਵੇ ਸੀ ਤੇ ਤਾਂਹ ਚੜ੍ਹਿਆ, ਤਾਂਹ ਚੜ੍ਹੇ ਤੇ ਬੋਤਾ ਪਿਆ ਨਾ ਮੈਂ ਗੁੱਥੇ ਦੇ ਵਿੱਚ ਹੀ ਐਂ ਇਹੀ ਲੱਤ ਐ ਐ ਮਾਰਤੀ। ਆਹਦਾ ਜਿਵੇਂ ਘਾਣੀ 'ਚ ਨਹੀਂ ਵੜਦੀ, ਇੰਨੀ ਛੇਤੀ, ਇੰਨੀ ਜ਼ਹਿਰ, ਇੰਨੀ ਛੇਤੀ ਬੋਤਾ ਫੱਟਿਆ। ਆਹਦਾ ਇੰਨੀ ਲੱਤ ਕੱਚ ਨੇ ਵਿੱਚ ਵੜ ਗਈ। ਆਹਦਾ ਭਰਾਵਾ ਮੇਰੀ ਇੱਕ ਜਾਨ ਹੀ ਬਚੀ ਆ, ਬਹੁਤ ਜਮਾਂ ਲੱਤ ਗਾਲੀ ਗਈ ਸੀ। ਆ ਸਾਡੇ ਮਹਿੰਦਰ ਮੋਹੰਤ ਜਾਣੀ ਉਹਦੇ ਅੱਖਾਂ ਹੀ ਦੇਖੀ ਗੱਲ ਤੇ ਕੰਨੀਂ ਸੁਣੀ।